ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਛੋਟਾ ਜਿਹਾ ਬਹੁਤ ਹੀ ਹੱਸੀ ਵਾਲਾ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗਾ। ਲਓ ਜੀ, ਸ਼ੁਰੂ ਕਰਦੇ ਹਾਂ ਜੀ ਗੀਤ। ਮੈਂ ਨਹੀਉਂ ਜਾਣਾ ਰੋਡੂ ਦੇ, ਤੂੰ ਕਿਉਂ ਨਹੀਉਂ ਜਾਣਾ ਰੋਡੂ ਦੇ? ਹਾਏ ਹਾਏ, ਮੈਂ ਨਹੀਂ ਜਾਣਾ ਰੋਡੂ ਦੇ, ਤੂੰ ਕਿਉਂ ਨਹੀਂ ਜਾਣਾ ਰੋਡੂ ਦੇ? ਹੈ ਨੀ ਰੋਡੂ ਦੇ ਘਰ ਕੰਘੀ ਨਾ, ਮੈਂ ਰੋਡੂ ਨਾਲ ਮੰਗੀ ਨਾ। ਰੋਡੂ ਦੇ ਘਰ ਕੰਘੀ ਨਾ, ਮੈਂ ਰੋਡੂ ਨਾਲ ਮੰਗੀ ਨਾ। ਮੈਂ ਨਹੀਂ ਜਾਣਾ ਰੋਡੂ ਦੇ, ਤੂੰ ਕਿਉਂ ਨਹੀਂ ਜਾਣਾ ਰੋਡੂ ਦੇ? ਹਾਏ ਹਾਏ, ਮੈਂ ਨਹੀਂ ਜਾਣਾ ਰੋਡੂ ਦੇ, ਤੂੰ ਕਿਉਂ ਨਹੀਂ ਜਾਣਾ ਰੋਡੂ ਦੇ? ਹੈ ਨੀ ਰੋਡੂ ਦੇ ਘਰ ਸ਼ੀਸ਼ਾ, ਹਰਦਮ ਖਾਲੀ ਰਹਿੰਦਾ ਖੀਸਾ। ਹੈ ਨੀ ਰੋਡੂ ਦੇ ਘਰ ਸ਼ੀਸ਼ਾ, ਹਰਦਮ ਖਾਲੀ ਰਹਿੰਦਾ ਖੀਸਾ। ਮੈਂ ਨਹੀਂ ਜਾਣਾ ਰੋਡੂ ਦੇ, ਤੂੰ ਕਿਉਂ ਨਹੀਂ ਜਾਣਾ ਰੋਡੂ ਦੇ? ਹਾਏ ਹਾਏ, ਮੈਂ ਨਹੀਂ ਜਾਣਾ ਰੋਡੂ ਦੇ, ਤੂੰ ਕਿਉਂ ਨਹੀਂ ਜਾਣਾ ਰੋਡੂ ਦੇ? ਰੋਡੂ ਸਿਰ ਤੋਂ ਪੂਰਾ ਗੰਜਾ, ਉਹਦੇ ਘਰ ਹੈ ਇੱਕੋ ਮੰਜਾ। ਰੋਡੂ ਸਿਰ ਤੋਂ ਪੂਰਾ ਗੰਜਾ, ਉਹਦੇ ਘਰ ਹੈ ਇੱਕੋ ਮੰਜਾ। ਹਾਏ ਹਾਏ, ਮੈਂ ਨਹੀਂ ਜਾਣਾ ਰੋਡੂ ਦੇ, ਤੂੰ ਕਿਉਂ ਨਹੀਂ ਜਾਣਾ ਰੋਡੂ ਦੇ? ਮੈਂ ਨਹੀਂ ਜਾਣਾ ਰੋਡੂ ਦੇ, ਤੂੰ ਕਿਉਂ ਨਹੀਂ ਜਾਣਾ ਰੋਡੂ ਦੇ? ਲੱਕ ਲੱਕ ਪਾਣੀ ਵਿੱਚੋਂ ਪਾਰ ਲੰਘਾਉਣ ਲੱਗਾ, ਲੱਕ ਲੱਕ ਪਾਣੀ ਵਿੱਚੋਂ ਪਾਰ ਲੰਘਾਉਣ ਲੱਗਾ। ਡਰ ਗਈ ਮੈਂ ਉਦੋਂ ਜਦੋਂ ਸਿਰ ਤੇ ਉਠਾਉਣ ਲੱਗਾ, ਡਰ ਗਈ ਮੈਂ ਉਦੋਂ ਜਦੋਂ ਸਿਰ ਤੇ ਉਠਾਉਣ ਲੱਗਾ। ਅੱਧ ਵਿੱਚ ਜਾ ਕੇ ਮੇਰੀ ਹੱਸੀ ਨਿਕਲ ਗਈ, ਨੀ ਮੈਂ ਰੋਡੂ ਦੇ ਸਿਰ ਤੋਂ, ਨੀ ਮੈਂ ਰੋਡੂ ਦੇ ਸਿਰ ਤੋਂ ਫਿਸਲ ਗਈ, ਨੀ ਮੈਂ ਰੋਡੂ ਦੇ ਸਿਰ ਤੋਂ ਫਿਸਲ ਗਈ, ਨੀ ਮੈਂ ਰੋਡੂ ਦੇ ਸਿਰ ਤੋਂ ਫਿਸਲ ਗਈ। ਮੈਂ ਨਹੀਂ ਜਾਣਾ ਰੋਡੂ ਦੇ, ਤੂੰ ਕਿਉਂ ਨਹੀਂ ਜਾਣਾ ਰੋਡੂ ਦੇ? ਹਾਏ ਹਾਏ, ਮੈਂ ਨਹੀਂ ਜਾਣਾ ਰੋਡੂ ਦੇ, ਤੂੰ ਕਿਉਂ ਨਹੀਂ ਜਾਣਾ।